ਯਾਰ ਉਹ ਮੈਨੂੰ ਪਤਾ ਲੱਗਿਆ ਕਿ ਉਹ ਸੁਖਬੀਰ ਬਾਦਲ ਸਾਹਿਬ ਵੀ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਤੇ ਮੈਂ ਆਪਦਾ ਇੱਥੇ ਮਿਲਣ ਆਇਆ ਸੀ ਆਪਦੇ ਸਾਡੇ ਸਹਿਕਾਰਯੋਗ ਸਰਦਾਰ ਜੱਗੀ ਜੀ ਰਹਿੰਦੇ ਨੇ ਇਸ ਕਲੋਨੀ ਦੇ ਵਿੱਚ ਇੱਥੇ ਆ ਕੇ ਚਾਹ ਪਾਣੀ ਪੀਣਾ ਆਇਆ ਸੀ ਜਾਰੀ ਨਹੀਂ ਇਲੈਕਸ਼ਨ ਦੀਆਂ ਜਿਉਂਕਿ ਇਲੈਕਸ਼ਨ 'ਤੇ ਚਰਚਾ ਲਗਾਤਾ ਤੁਹਾਡੇ ਨਾਮ ਨਹੀਂ ਆ ਤਾਂ ਉਸ ਤੋਂ ਦੂਸਰੇ ਪਾਸੇ ਅਮਰਪਾਜੀ ਦੇ ਨਾਮ ਦੀ ਦੇਖੋ ਬਾਬਾ ਸੁੱਖ ਰੱਖੇ ਜੀ ਪੰਜਾਬ ਦੀਆਂ ਜਿਹੜੀਆਂ ਚੋਣਾ ਹੈ ਇਸ ਵਾਰੀ ਦੇ ਬਹੁਤ ਸਾਰੇ ਟੀਵੀ ਚੈਨਲਾਂ ਦੇ ਸਰਵੇਖਣ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵ ਗੱਲਬਾਤ ਕਰ ਰਹੇ ਨੇ ਕੋਰੇ ਵਿੱਚ ਕਾਂਗਰਸ ਪਾਰਟੀ ਮੈਂ ਇਹ ਤਾਂ ਨਹੀਂ ਕਹਿੰਦਾ ਜਿਵੇਂ ਕੋਈ ਕਹਿੰਦਾ 13 0 ਕੋਈ ਕਹਿੰਦਾ ਕਿ ਅਸੀਂ 25 ਸਾਲ ਰਾਜ ਕਰਾਂਗੇ ਬਟ ਮੈਨੂੰ ਉਮੀਦ ਹੈ ਵੀ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਣੇਗੀ ਕਾਂਗਰਸ ਪਾਰਟੀ ਲੋਕਾਂ ਨੇ ਵੇਖ ਲਿਆ ਆਕਾਲੀ ਦਲ ਨੂੰ ਵੀ ਵੇਖਿਆ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ ਔਰ ਜਿਸ ਪ੍ਰਕਾਰ ਪੰਜਾਬ ਦੇ ਪ੍ਰਤੀ ਬੀਜੇਪੀ ਦਾ ਰਵਈਆ ਉਹ ਵੀ ਲੋਕ ਜਾਣਦੇ ਨੇ ਸੋ ਮੈਨੂੰ ਉਮੀਦ ਲੱਗਦੀ ਹੈ ਕਿ ਕਾਂਗਰਸ ਪੱਖੀ ਲੋਕਾਂ ਦਾ ਰੁਝਾਨ ਰਹੇ ਅੱਜ ਜਿਹੜੇ ਪਾਸੇ ਗੜਜੋੜ ਚੱਲ ਰਿਹਾ ਜੀ ਦੂਸਰੇ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਗੜਜੋੜ ਨਹੀਂ ਤਾਂ ਫਿਰ ਕਿਸ ਤਰ੍ਹਾਂ ਰਹੇਗੇ ਸੋ ਦੇਖੋ ਸਾਡਾ ਗੜਜੋੜ ਤੁਹਾਡੇ ਸਾਹਮਣੇ ਹੈ ਤੁਸੀਂ ਦੇਖਿਆ ਉਹ ਸਾਡੇ ਬੰਦੇ ਪੋਚ ਕਰ ਰਹੇ ਨੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਅਸੀਂ 13 ਨੀਆ 13 ਸੀਟਾਂ ਤੇ ਚੋਣਾਂ ਲੜਾਂਗੇ ਪੰਜਾਬ ਇੱਕ ਵੱਖਰਾ ਸੂਬਾ ਹੈ ਪੰਜਾਬ ਦੀ ਆਪਣੀ ਵੱਖਰੀ ਪਛਾਣ ਹੈ ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਆਲਾ ਕੰਮ ਹੈ ਨਾ ਜੀ ਇਹ ਬਹੁਤ ਘੱਟ ਚੱਲਦਾ ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਕੰਮ ਕਰਦੇ ਆ ਆ ਤੁਸੀਂ ਦੇਖੋ ਹੁਣ ਭਾਜਪਾ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਹੋਇਆ ਹੈ ਬੀਜੇਪੀ ਵਾਲੇ ਚਾਹੁੰਦੇ ਆ ਕਿ ਗੱਠਜੋੜ ਹੋ ਜਾਂਨ ਕਾਲੀ ਦਲ ਵੀ ਚਾਹੁੰਦਾ ਗੱਠਜੋੜ ਅੰਦਰਖੱਤੇ ਦਾ ਗੱਠਜੋੜ ਹੈਗਾ ਲੇਕਿਨ ਡਰ ਸਤਾ ਰਿਹਾ ਹੈ ਕਿ ਅਗਰ ਗੱਠਜੋੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਰੁਖ ਕਿੱਦਾਂ ਰਹੇਗਾ ਸੋ ਇਹ ਭੰਬਲ ਪੂਸਾ ਵਿਆਰਿਆ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਗੱਲ ਤੈਅ ਕਰਤੀ ਸੀ ਕਿ ਐਸੀ ਕਿਹੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾ ਸਾਡਾ ਕੋਈ ਗੱਠ ਜੋੜਨਾ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਵਿਰੋਧ ਕਰਾਂਗੇ ਬੀਜੇਪੀ ਦਾ ਜੰਨਤ ਸਾਰੇ ਮੰਗਾ ਨਹੀਂ ਨਹੀਂ ਉਹ ਕਿਉਂ ਨਾ ਕਰਨ ਚੀ ਮੈਨੂੰ ਇੱਕ ਗੱਲ ਦੱਸੋ ਜਿਨ੍ਹਾਂ ਦੇ ਤੁਸੀਂ ਲਾਅਸ ਸਸਪੈਂਡ ਕਰਤੇ ਕਿਸਾਨਾਂ ਦੇ ਖੇਤੀ ਪ੍ਰਧਾਨ ਸੂਬਾ ਜੀ ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਕਮਿਸ਼ਨ ਇਸਟ ਦੀ ਦੁਕਾਨ ਹੈ ਚਾਹੇ ਉਹ ਮੈਰਿਜ ਪੈਲੈਸਸ ਹੈ ਚਾਹੇ ਕੋਈ ਹੋਰ ਕਾਰੋਬਾਰ ਹੈ ਫੈਕਟਰੀਆਂ ਕਾਟਨ ਫੈਕਟਰੀਆਂ ਜਾਂ ਰਾਈਸ ਚੈਲਸ ਨੇ ਸਾਰੇ ਦੇ ਸਾਰੇ ਸਬੰਧਤ ਇਸ ਕਿਸਾਨੀ ਨਾਲ ਹੈ ਉਹਦਾ ਕਾਰਨ ਕੀ ਹੈ ਐਮਐਸਪੀ ਦੀ ਜਿਹੜੀ ਫਸਲ ਹੈ ਕਰੋਨਾ ਦੇ ਵਿੱਚ ਕਿਉਂ ਨਹੀਂ ਅਫੈਕਟ ਹੋਇਆ ਸਾਡੇ ਨਾਲ ਸਾਡੀ ਫਸਲ ਚੱਕੀ ਗਈ ਘੱਟੋ ਘੱਟ 70 ਤੋਂ 80 ਹਜ਼ਾਰ ਕਰੋੜ ਰੁਪਏ ਸਾਡਾ ਦੋਹਾਂ ਫਸਲਾਂ ਦਾ ਪੰਜਾਬ 'ਚ ਆ ਗਿਆ ਉਸੇ ਗੱਲ ਦਾ ਹੀ ਬਜਾਰਾਂ 'ਚ ਰੌਣਕਾਂ ਲੱਗਦੀਆਂ ਜੇ ਉਹ ਐਮਐਸਪੀ ਦੇ ਜਿਹੜੇ ਮਨਸੂਬੇ ਗੁਨੇ ਜਾ ਰਹੇ ਐ ਕਿ ਉਹਨੂੰ ਖਤਮ ਕਰ ਦਿਦਿਏ ਤੁਸੀਂ ਫਾਰਮੂਲਾ ਬਿੱਲ ਬਣਾਏ ਫਿਰ ਤੁਸੀਂ ਸਸਪੈਂਡ ਕਰਤੇ ਜਦੋਂ ਸਸਪੈਂਡ ਕਰਤੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਲੈ ਆਓ ਜੀ ਤੁਸੀਂ ਨੋਟੀਫਿਕੇਸ਼ਨ ਕਿਉਂ ਨਹੀਂ ਲਿਆਉਂਦੇ ਇਹਦਾ ਮਤਲਬ ਇਹ ਆ ਵੀ ਤੁਸੀਂ ਚੋਣਾ ਤੋਂ ਬਾਅਦ ਦੁਬਾਰੇ ਤੁਸੀਂ ਉਹ ਕਾਲੇ ਕਾਨੂੰਨ ਵਾਪਸ ਕਰ ਸਕਦੇ ਹੋ ਫਿਰ ਉਹ ਲੀਗਲ ਗਰੰਟੀ ਮੰਗਦਾ ਇਹ ਨਹੀਂ ਕਹਿੰਦਾ ਵੀ ਸਾਡਾ ਤੁਸੀਂ ਖਰੀਦੋ ਸਾਡੀ ਇਸ ਭਾਤ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ ਅੱਜ ਜੇ ਲੋਇਸਟ ਸਾਰੀ ਸੁਆਮੀਨਾਥਮ ਕਮਿਸ਼ਨ ਦੀ ਗੱਲ ਕਰ ਲਈਏ ਤੇ ਕਿਸਾਨ ਦੀ ਇਨਕਮ ਦੀ ਗੱਲ ਕਰ ਲਈਏ ਤਾਂ ਪਰਡੇ 26 ਰੁਪਏ پورے ਹਿੱਸੇ ਨਹੀਂ ਆ ਰਹੇ ਇਹ ਬਿਲਕੁਲ ਸੱਚ ਹੈ ਇਹਦੇ ਵਿੱਚ ਕੋਈ ਕਤਕਤ ਨਹੀਂ ਹੈ ਔਰ ਜਿਸ ਪ੍ਰਕਿਰੇ ਦਾ ਰਵਈਆ ਵਰਤਿਆ ਗਿਆ ਕੇਂਦਰ ਸਰਕਾਰ ਵੱਲੋਂ ਤੁਸੀਂ ਤੁਹਾਨੂੰ ਪਤਾ ਹੈ ਕਿਸਾਨ ਨidhi ਯੋਜਨਾ ਇੱਕ 23 ਲੱਖ ਕਿਸਾਨਾਂ ਨੂੰ 6-6000 ਰੁਪਏ ਆਉਂਦਾ ਸੀ ਜਦੋਂ ਕਿਸਾਨ ਬਾਰਡਰ ਤੇ ਜਾ ਕੇ ਬਹਿ ਗਿਆ ਹੁਣ 1.58 ਲੱਖ ਬੰਦੇ ਦਾ ਕਿਸਾਨਾਂ ਦਾ ਉਹ ਕਿਸਾਨ ਨidhi ਯੋਜਨਾ ਤੋਂ ਨਾਮ ਕੱਟਤਾ 1.58 ਲੱਖ ਦਾ ਜਾਣ ਕੇ ਕਹਿੰਦੇ ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਪਹਿਲਾਂ 23 ਲੱਖ ਨੂੰ ਤੁਸੀਂ ਕਿੱਥੋਂ ਦਿੰਦੇ ਸੀ ਜੀ ਕਿਸਾਨ ਨidhi ਯੋਜਨਾ ਹੌਲੀ ਹੌਲੀ ਸਿਸਟਮ ਕੀ ਹੈ ਪੰਜਾਬ ਦੇ ਲੋਕ ਜਿਹੜੇ ਅਣਖੀ ਔਰ ਗੈਰਤੀ ਹੈਗੇ ਐ ਮਨ ਲੇ ਕਿ ਉਹ ਕਿਸੇ ਦੀ ਈਨ ਨਹੀਂ ਮੰਨਦੇ ਚਾਹੇ ਉਹ ਹਿੰਦੂ ਆ ਚਾਹੇ ਉਹ ਸਿੱਖ ਆ ਚਾਹੇ ਉਹ ਗਰੀਬ ਹੈ ਇਹ ਪੰਜਾਬ ਨੂੰ ਇੱਕ ਵਰਦਾਨ ਹੈ ਸੱਚੇ ਪਾਤਸ਼ਾਹ ਦਾ ਕਿ ਉਹ ਪਿਆਰ ਨਾਲ ਤਾਂ ਉਹਨਾਂ ਨੂੰ ਵੱਢ ਲੋ ਲੇਕਿਨ ਉਹ ਈਨ ਨਹੀਂ ਮੰਨਦੇ ਇਹ ਹੌਲੀ ਹੌਲੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੇ ਆ ਕਿ ਪੰਜਾਬ ਆਰਥਿਕ ਕਮਜ਼ੋਰ ਹੋ ਜਾਏਗਾ ਫੇਰ ਪੰਜਾਬ ਤੇ ਅਸੀਂ ਭਾਜਪਾ ਦੀ ਜਿਹੜੀ ਸੋਚ ਹੈ ਉਹ ਲਾਗੂ ਕਰ ਸਕਦੇ ਆ ਨਰਿੰਦਰ ਮੋਦੀ ਜੀ ਕਿਉਂਕਿ ਪੂਰਾ ਦੇਸ਼ ਜਿੱਤ ਲਿਆ ਉਹਨਾਂ ਦੇ ਮਨ ਚ ਕੀ ਛ ਹੈ ਜਿਵੇਂ ਸਕੰਦਰ ਬਾਦਸ਼ਾ ਸਾਰਾ ਜਿੱਤ ਲਿਆ ਸੀ ਕੰਮ ਉਹ ਇੱਛਾ ਹੈ ਮੋਦੀ ਜੀ ਦੇ ਮੰਤਰੀ ਕਿ ਪੰਜਾਬ ਜਿੱਤਣਾ ਪਰ ਪੰਜਾਬ ਜਿੱਤਿਆ ਨਹੀਂ ਜਾਣਾ ਪੰਜਾਬ ਨਹੀਂ ਜਿੱਤਿਆ ਜਾਣਾ ਇੱਥੇ ਉਹ ਪੰਜਾਬ ਦੇ ਲੋਕ ਹੈ ਇਹ ਇਹ ਵੱਖਰੀ ਕਿਸਮ ਦੀ ਮੈਂ ਸਮਝਦਾ ਕਿ ਇਹਨਾਂ ਚ ਜੋਸ਼ ਹੈ ਇੱਕ ਬੰਦਾ ਕਾਰਗਿਲ ਦਾ ਬਾਰਡਰ ਹੋਵੇ ਤੁਸੀਂ ਦੇਖ ਲਓ ਨਾ ਐਡਾ ਕ ਪੰਜਾਬ ਹੈ ਜੇ ਸ਼ਹੀਦੀਆਂ ਦਿੱਤੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ ਆਜ਼ਾਦੀ ਜੰਗੇ ਆਜ਼ਾਦੀ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਪੰਜਾਬੀਆਂ ਨੇ ਪਾਇਆ ਕਾਰਗਿਲ ਦੀ ਲੜਾਈ ਭੈੜ ਦੀ ਲੜਾਈ ਪਾਕਿਸਤਾਨ ਨਾਲ ਲੜਾਈ ਬੰਗਲਾਦੇਸ਼ ਨਾਲ ਲੜਾਈ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਹੋਣੇ ਔਰ ਇੱਕ ਇੱਕ ਬੰਦੇ ਨੇ 12-12 ਨਾਲ ਲੜਿਆ ਸੋ ਇਹ ਕੋਈ ਜਿੱਤਿਆ ਨਹੀਂ ਜਾਣਾ ਇੱਥੇ ਆ ਕੇ ਉਹਨਾਂ ਨੂੰ ਆਪ ਹਾਰ ਮੰਨਣਾ ਦਲਬਾਤੂ ਨੇ ਕਹਿੰਦਾ ਐਲਾਨ ਕਰ ਦਿੱਤਾ ਜੀ ਤੁਹਾਡਾ ਕਦੋਂ ਦਾ ਹੋਣਾ ਹੋਇਆ ਉਹ ਸਾਡਾ ਕੈਂਡੀਡੇਟ ਵੀ ਐਲਾਨ ਹੋ ਜਾਏਗਾ ਜਨਾਬ ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਨਹੀਂ ਸੀ ਐਲਾਨ ਕੀ ਕਰ ਦਿੱਤਾ ਇੱਕ ਮੰਤਰੀ ਨੂੰ ਪੰਜ ਮੰਤਰੀ ਉਤਾਰਤੇ ਦੋ ਸਾਡੇ ਪੱਟਕੇ ਲੱਗੇ ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਾਂਗੇ ਡੱਬਾ ਰੱਖ ਕੇ ਵੋਟਾਂ ਪਾਉਂਦੇ ਹੁੰਦੇ ਸੀ ਕੇਵਲ ਜੀ ਕਹਿੰਦੇ ਹੁੰਦੇ ਸੀ ਇਹ ਕੰਮ ਬੜਾ ਵਧੀਆ ਯਾਰ ਇਹ ਰਾਜਨ ਜੀ ਅਰੇ ਯਾਰ ਆਪ ਪਰਚੀ ਪਾਉਂਦੇ ਐ ਤੇ ਫਿਰ ਵੇਖਦੇ ਕੈਂਡੀਡੇਟ ਕਿਹਨੂੰ ਦਾ ਨਾਂ ਪਰਚੀ ਇਹ ਉਹ ਲੋਕ ਐ ਕਹਿੰਦੇ ਹੁੰਦੇ ਸੀ ਲੋਕਾਂ ਦਾ ਬਜਟ ਚੀਮਾ ਲੋਕਾਂ ਦੇ ਘਰਾਂ ਨੂੰ ਪੁੱਛਦਾ ਹੁੰਦਾ ਸੀਗਾ ਚੀਮਾ ਸਾਹਿਬ ਵੀ ਦੱਸੋ ਕਿਹੋ ਜਿਹਾ ਬਜਟ ਬਣਾਉਣਾ ਸੋ ਜਿਹੜੇ ਉਮੀਦਵਾਰ ਐਲਾਨੇ ਆ ਇਹ ਫਰਸਟ੍ਰੇਸ਼ਨ ਹੈ ਭਗਵੰਤ ਸਿੰਘ ਮਾਨ ਹੁਰਾਂ ਦੀ ਕਿਉਂਕਿ ਕੋਈ ਚਿਹਰਾ ਨਹੀਂ ਹੈ ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ ਕੋਈ ਲੜਨਾ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਹੈ ਸੋ ਇਹ ਕਾਫੀ ਤਰ੍ਹਾਂ ਦਾ ਕੰਮ ਔਰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਾਇਦ ਪਾਰਟੀ ਛੱਡ ਦੇ ਦਲ ਬਦਲੂ ਦਾ ਕੀ ਰਹੇਗਾ ਜੀ ਜਿਹੜਾ ਦਲ ਬਦਲੂ ਦਾ ਗੱਲ ਕਰ ਰਹੇ ਹੋ ਸੋ ਬਹੁਤ ਮੈਂ ਸਮਝਦਾ ਕਿ ਤੁਹਾਡੇ ਵੀ ਜਾ ਰਹੇ ਨੇ ਦੇਖੋ ਸਾਬ ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ ਜੀਨੇ ਜਾਣਾ ਚਾਹੁੰਦਾ ਵਿਅਕਤੀ ਹੈ ਜਿਹੜੇ ਇਹੋ ਜਿਹੇ ਲੋਕ ਐ ਇੱਕ ਵਾਰੀ ਖਰੀ ਖਰੀ ਕੰਮ ਰਹਿ ਜੀ ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਹਟ ਗਿਆ ਸੀ ਤੇ ਵਾਪਸ ਤੇ ਇਦੂ ਇੱਕ ਵਾਰ ਇਦੂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਲੀਡਰ ਜੇ ਉਹਰੇ ਜਾਣ ਨਾਲ ਕੋਈ ਫਰਕ ਨਹੀਂ ਪਿਆ ਤੁਸੀਂ ਅਦਕੀ ਵੇਖ ਲਿਓ ਜੋ ਬਠਿੰਡੇ ਚ ਪੈਂਟ 2000 ਕਟੇ ਸੀ ਵਿਧਾਨ ਸਭਾ ਚ ਤੇ ਬਾਬਾ ਸੁੱਖ ਰਖੇ 3000 ਵਧਾਂਗੇ ਆਪਕੀ ਕੱਲੇ ਬਿਠੀ ਮੇਰੀ ਗੱਲ ਯਾਦ ਰੱਖਿਓ ਕੱਲਾ ਹੀ ਗੁੱਸਾ ਜਿਹੜਾ ਸੀਗਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਹਨ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਜੀ ਨਵੇਂ ਚਿਹਰਿਆਂ ਨੂੰ ਮੌਕਾ ਦੇਾਂਗੇ